ਹਾਂਜੀ, ਹੁਣ ਜਿਹੜੀ ਬਹੁਤ ਵੱਡੀ ਖਬਰ ਆ ਗਈ ਹੈ ਸਾਹਮਣੇ, ਜਿਹਦੇ ਵਿੱਚ ਕਿ ਸੀਐਮ Bhagwant maan ਨੂੰ ਮਹਿਕਮੇ ਤੋਂ ਹਟਾਇਆ ਗਿਆ ਤੇ ਜਿਹੜੀਆਂ ਉਹਦੀਆਂ ਪਾਵਰਾਂ ਉਹ ਖੋਹ ਲਿੱਤੀਆਂ ਗਈਆਂ। ਤੇ ਜਿਹੜਾ ਇਹਦਾ ਹੁਣ ਪੂਰਾ ਜਿਹੜਾ ਮਾਮਲਾ ਆਇਆ ਸਾਹਮਣੇ ਤੇ ਜਿਹਦੇ ਵਿੱਚ ਬਈ ਇਹਦਾ ਹੁਣ ਸਾਰੀਆਂ ਪਾਵਰਾਂ ਜਿਹੜਾ ਕਿ ਚੀਫ ਸੈਕਟਰੀ ਆ ਉਹਦੇ ਹੱਥ ਦੇ ਵਿੱਚ ਦੇ ਦਿੱਤੀਆਂ ਗਈਆਂ। ਤੇ ਜਿਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੂੰ ਪਹਿਲਾਂ ਰਬੜ ਦੀ ਮੋਹਰ ਕਿਹਾ ਜਾਂਦਾ ਸੀ, ਜਿਹਦੇ ਵਿੱਚ ਇੱਕ ਡੰਮੀ ਬਣ ਕੇ ਰਹਿ ਗਿਆ ਸੀਐਮ Bhagwant maan। ਤੇ ਪੰਜਾਬ ਦੇ ਲੋਕਾਂ ਦੇ ਸਵਾਲ ਉੱਠਦੇ ਆ ਵੀ ਹੁਣ ਜੋ ਇਹਨਾਂ ਦੇ ਜਿਹੜੇ ਲੀਡਰ ਆ ਉਹਨਾਂ ਦੇ ਵੀ ਸਵਾਲ ਉੱਠਦੇ ਆ ਵੀ ਇਹ ਕਿਉਂ ਕੀਤਾ ਜਾ ਰਿਹਾ, ਕਿਉਂ ਕਿਸੇ ਦੇ ਦਬਾਅ ਦੇ ਵਿੱਚ ਆ ਕੇ ਕੀਤਾ ਜਾ ਰਿਹਾ, ਤਾਂ ਇਹ ਕੀ ਮਾਮਲਾ? ਪਹਿਲਾਂ ਇਹ ਵੀਡੀਓ ਸੁਣੋ, ਫਿਰ ਕਰਦੇ ਹਾਂ ਅਗਲੇ ਵਿਚਾਰ ਸਾਂਝੇ। ਸੁਣੋ ਵੀਡੀਓ।
ਤੁਸੀਂ ਸਾਰੇ ਜਾਣਨਾ ਚਾਹੁੰਦੇ ਹੋ ਕਿ ਇੰਨਾ ਵੱਡਾ ਰੌਲਾ ਕਿਉਂ ਪੈ ਗਿਆ ਹੈ। ਪੂਰਾ ਪੰਜਾਬ ਹੈਰਾਨ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਮਹਿਕਮਿਆਂ ਤੋਂ ਪਾਸੇ ਕਿਉਂ ਹਟਾਇਆ ਗਿਆ ਹੈ, ਕਿਉਂ ਮੁੱਖ ਮੰਤਰੀ ਭਗਵੰਤ ਮਾਨ ਤੋਂ ਮਹਿਕਮੇ ਖੋਹੇ ਗਏ ਨੇ ਤੇ ਕਿਉਂ ਇਹ ਮਹਿਕਮੇ ਚੀਫ ਸੈਕਟਰੀ ਨੂੰ ਦਿੱਤੇ ਗਏ ਨੇ ਮੁੱਖ ਮੰਤਰੀ ਤੋਂ ਲੈ ਕੇ। ਹੁਣ ਇਹ ਪੂਰੇ ਮਾਮਲੇ ਦੇ ਉੱਪਰ ਵਿਰੋਧੀ ਪਾਰਟੀਆਂ ਨੇ ਵੀ ਰੌਲਾ ਪਾ ਲਿਆ, ਚੁਫੇਰਿਓਂ ਸਵਾਲ ਉੱਠ ਰਹੇ ਨੇ। ਆਮ ਆਦਮੀ ਪਾਰਟੀ ਇਸ ਮਾਮਲੇ ਤੇ ਕਸੂਤੀ ਫਸ ਗਈ ਹੈ। ਸਾਰੀ ਪਾਰਟੀ ਦੇ ਵੱਡੇ ਆਗੂ ਮੀਡੀਆ ਤੇ ਜਵਾਬ ਦੇਣ ਲੱਗੇ ਹੋਏ ਨੇ, ਇਹਨੂੰ ਜਾਇਜ਼ ਠਹਿਰਾਉਣ ਲੱਗੇ ਹੋਏ ਨੇ, ਪਰ ਮੁੱਖ ਮੰਤਰੀ ਭਗਵੰਤ ਮਾਨ ਇਸ ਮਾਮਲੇ ਤੇ ਚੁੱਪ ਹੈ, ਬਿਲਕੁਲ ਖਾਮੋਸ਼ ਹੈ। ਅਜੇ ਤੱਕ ਉਹਨਾਂ ਦਾ ਬਿਆਨ ਨਹੀਂ ਆਇਆ। ਆਖਰ ਇੰਜ ਹੋਇਆ ਕਿਉਂ ਹੈ? ਕੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਸੱਚਮੁੱਚ ਡੰਮੀ ਤੇ ਸਿਰਫ ਨਾਂ ਨਾਂ ਦਾ ਮੁੱਖ ਮੰਤਰੀ ਰਹਿਣ ਦੇਣਾ ਹੈ? ਕੀ ਉਹਦੇ ਕੋਲੋਂ ਸਾਰੀਆਂ ਪਾਵਰਾਂ ਮੁੱਖ ਮੰਤਰੀ ਦੀਆਂ ਖੋਹ ਲਈਆਂ ਜਾਣਗੀਆਂ? ਹੋਇਆ ਕੀ ਹੈ? ਜਿੰਨੀਆਂ ਵੀ ਡਿਵੈਲਪਮੈਂਟ ਅਥਾਰਟੀਆਂ ਨੇ, ਗਮਾਡਾ ਹੈ, ਗਲਾਡਾ ਹੈ, ਪੀਡੀਏ ਆ, ਬੀਡੀਏ ਆ, ਪੁੱਡਾ ਹੈ, ਉਹਨਾਂ ਸਾਰੀਆਂ ਦਾ ਜਿਹੜਾ ਚੇਅਰਮੈਨ ਹੈ, ਜਿਹੜਾ ਮੁਖੀ ਹੈ, ਉਹ ਕਾਨੂੰਨਨ ਤੌਰ ਤੇ ਮੁੱਖ ਮੰਤਰੀ ਹੁੰਦਾ ਸੀ। 1995 ਦੇ ਵਿੱਚ ਜਦੋਂ ਐਕਟ ਬਣਿਆ, ਉਦੋਂ ਤੋਂ ਲੈ ਕੇ ਮੁੱਖ ਮੰਤਰੀ ਸੀਐਮ ਹੀ ਇਹਨਾਂ ਸਾਰੀਆਂ ਡਿਵੈਲਪਮੈਂਟ ਅਥਾਰਟੀਆਂ ਦਾ ਮੁਖੀ ਹੁੰਦਾ ਸੀ। ਪਹਿਲੀ ਵਾਰ ਆਮ ਆਦਮੀ ਪਾਰਟੀ ਨੇ ਮੁੱਖ ਮੰਤਰੀ ਦੇ ਪਰ ਕੱਟੇ ਨੇ ਤੇ ਕੀਤਾ ਕੀ ਹੈ? ਜਿੰਨੀਆਂ ਵੀ ਇਹ ਡਿਵੈਲਪਮੈਂਟ ਅਥਾਰਟੀਆਂ, ਜਿਨ੍ਹਾਂ ਕੋਲ ਬਹੁਤ ਪੈਸਾ ਹੁੰਦਾ ਹੈ, ਜਿਨ੍ਹਾਂ ਨੇ ਸੈਂਕੜੇ ਹਜ਼ਾਰਾਂ ਕਰੋੜ ਦੇ ਰੁਪਈਏ ਦਾ ਜਿਹੜਾ ਉਹ ਆਮਦਨ ਖਰਚ ਤੇ ਮਤਲਬ ਸਾਰਾ ਕਰਨਾ ਹੁੰਦਾ, ਉਹਨਾਂ ਦਾ ਮੁਖੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਹਟਾ ਕੇ ਤੇ ਜਿਹੜਾ ਇੱਕ ਆਈਏਐਸ ਅਫਸਰ ਹੁੰਦਾ ਹੈ, ਜਿਹੜਾ ਲੋਕਾਂ ਦੀਆਂ ਵੋਟਾਂ ਨਾਲ ਨਹੀਂ ਚੁਣਿਆ ਹੁੰਦਾ, ਉਹਨੂੰ ਲਾ ਦਿੱਤਾ ਹੈ, ਚੀਫ ਸੈਕਟਰੀ ਨੂੰ ਲਾ ਦਿੱਤਾ ਹੈ। ਤੇ ਹੁਣ ਸਿੱਧੇ ਸਵਾਲ ਉੱਠੇ ਨੇ, ਸੁਖਬੀਰ ਬਾਦਲ ਨੇ, ਰਾਜਾ ਵੜਿੰਗ ਨੇ, ਰਵਨੀਤ ਬਿੱਟੂ ਨੇ, ਹਰ ਇੱਕ ਸਿਆਸੀ ਵੱਡੇ ਲੀਡਰ ਨੇ ਸਿੱਧੇ ਸਵਾਲ ਖੜੇ ਕੀਤੇ ਨੇ ਤੇ ਇਹ ਕਿਹਾ ਜਿਹੜਾ ਚੀਫ ਸੈਕਟਰੀ ਲਾਇਆ ਹੈ, ਇਹ ਸਵਾਲ ਉੱਠੇ ਨੇ ਕਿ ਉਹ ਕੇਜਰੀਵਾਲ ਦਾ ਖਾਸਮ ਖਾਸ ਲਾਇਆ ਗਿਆ ਹੈ ਔਰ ਉਹਨੂੰ ਪਾਵਰਾਂ ਦਿੱਤੀਆਂ ਗਈਆਂ ਨੇ। ਹੁਣ ਆ ਜਿਹੜੀ ਨਵੀਂ ਨੀਤੀ ਇਹਨਾਂ ਨੇ ਬਣਾਈ ਆ, ਲੈਂਡ ਪੂਲਿੰਗ ਲੈ ਕੇ ਆਏ ਆ, ਜਿਹਦੇ ਤਹਿਤ ਲੁਧਿਆਣਾ ਦੇ ਵਿੱਚ 24,000 ਕਿੱਲਾ ਜ਼ਮੀਨ ਜਿਹੜੀ ਆ ਉਹ ਕਿਸਾਨਾਂ ਤੋਂ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਉਹ ਵੀ ਇਹ ਜਿਹੜੀਆਂ ਅਥਾਰਟੀਆਂ ਨੇ ਇਹਨਾਂ ਦੇ ਅਧੀਨ ਆਉਂਦੀ ਹੈ। ਹੁਣ ਸਵਾਲ ਇਹ ਹੈ ਕਿ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਤੋਂ ਇਹ ਸਾਰੀਆਂ ਪਾਵਰਾਂ ਖੋਹੀਆਂ ਗਈਆਂ ਜਾਂ ਲਈਆਂ ਗਈਆਂ, ਕੀ ਮੁੱਖ ਮੰਤਰੀ ਭਗਵੰਤ ਮਾਨ ਸਹਿਮਤ ਹੋਏ ਜਾਂ ਧੱਕੇ ਨਾਲ ਉਹਨਾਂ ਤੋਂ ਖੋਹ ਲਈਆਂ ਗਈਆਂ? ਆਖਰ ਕੀ ਹੋਇਆ, ਇਹਦਾ ਜਵਾਬ ਤਾਂ ਭਗਵੰਤ ਮਾਨ ਸਾਹਿਬ ਦੇ ਸਕਦੇ ਨੇ, ਪਰ ਹੈਰਾਨਗੀ ਦੀ ਗੱਲ ਹੈ ਉਹ ਇਸ ਮਾਮਲੇ ਤੇ ਅਜੇ ਤੱਕ ਚੁੱਪ ਨੇ, ਖਾਮੋਸ਼ ਨੇ, ਬੋਲੇ ਕੁਝ ਨਹੀਂ। ਇਹ ਵੀ ਅੰਦਰ ਖਾਤੇ ਰੌਲਾ ਪਿਛਲੇ ਲੰਬੇ ਟਾਈਮ ਤੋਂ ਚੱਲਦਾ ਆ ਰਿਹਾ ਕਿ ਭਗਵੰਤ ਮਾਨ ਤੇ ਕੇਜਰੀਵਾਲ ਸਾਹਿਬ ਦੀ ਜਿਹੜੀ ਆ ਉਹ ਪੂਰੀ ਤਰ੍ਹਾਂ ਬਣਦੀ ਨਹੀਂ। ਬਹੁਤ ਸਾਰੇ ਮੁੱਦਿਆਂ ਤੇ ਇਹਨਾਂ ਦੇ ਵਿਚਾਰ ਟਕਰਾਉਂਦੇ ਨੇ, ਪੋਜੀਸ਼ਨਾਂ ਟਕਰਾਉਂਦੀਆਂ ਨੇ। ਇਸ ਕਰਕੇ ਭਗਵੰਤ ਮਾਨ ਨੂੰ ਲਗਾਤਾਰ ਸ਼ਕਤੀ ਰਹਿਤ, ਪਾਵਰ ਰਹਿਤ ਮੁੱਖ ਮੰਤਰੀ ਬਣਾਇਆ ਜਾ ਰਿਹਾ ਹੈ। ਪਿਛਲੇ ਟਾਈਮ 'ਚ ਇਹ ਵੀ ਰੌਲਾ ਪਿਆ ਸੀ ਕਿ ਭਗਵੰਤ ਮਾਨ ਨੂੰ ਹਟਾਇਆ ਜਾਣਾ ਹੈ ਤੇ ਹੋਰ ਨੂੰ ਮੁੱਖ ਮੰਤਰੀ ਬਣਾਇਆ ਜਾਣਾ ਹੈ, ਪਰ ਕਹਿੰਦੇ ਨੇ ਚਰਚਾ ਆਈ ਸੀ ਕਿ ਭਗਵੰਤ ਮਾਨ ਅੜ ਗਿਆ, ਉਹ ਕਹਿੰਦਾ ਕਿ ਇੰਜ ਨਹੀਂ ਮੈਂ ਹੋਣ ਦੇਣਾ। ਭਗਵੰਤ ਮਾਨ ਦੇ ਨਾਲ ਵੀ ਕਾਫੀ ਸਾਰੇ ਐਮਐਲਏ ਹੈਗੇ ਨੇ ਜੋ ਦੱਸਿਆ ਜਾ ਰਿਹਾ। ਇਸ ਕਾਰਨ ਕਿਤੇ ਨਾ ਕਿਤੇ ਪਾਰਟੀ ਨੂੰ ਇਹ ਤੌਖਲਾ ਹੋਇਆ, ਡਰ ਲੱਗਿਆ ਵੀ ਜੇ ਭਗਵੰਤ ਮਾਨ ਨੂੰ ਦਿੱਤਾ ਹਟਾ ਤਾਂ ਪੰਜਾਬ 'ਚ ਸਰਕਾਰ ਹੀ ਟੁੱਟ ਸਕਦੀ ਹੈ, ਪਾਰਟੀ ਟੁੱਟ ਸਕਦੀ ਹੈ, ਕਿਉਂਕਿ 92 93 ਚੋਂ ਜੇ ਜ਼ਿਆਦੇ ਨਹੀਂ ਤੇ ਤੀਜਾ ਹਿੱਸਾ ਤਾਂ ਭਗਵੰਤ ਮਾਨ ਨਾਲ ਜਾ ਸਕਦੇ ਨੇ, ਤਾਂ ਫਿਰ ਸਰਕਾਰ ਵੀ ਟੁੱਟ ਸਕਦੀ ਹੈ ਤੇ ਫਿਰ ਪਾਰਟੀ ਵੀ ਟੁੱਟ ਸਕਦੀ ਹੈ, ਭਾਂਡੇ ਖਿੱਲਰ ਸਕਦੇ ਨੇ, ਖੁੱਦੋ ਖਿੱਲਰ ਸਕਦੀ ਹੈ, ਲੀਰਾਂ ਬਾਹਰ ਆ ਸਕਦੀਆਂ ਨੇ, ਬੜੇ ਭੇਦ ਖੁੱਲ ਸਕਦੇ ਨੇ ਜਿਹੜੇ ਆਗੂਆਂ ਨੂੰ ਪਤਾ ਨੇ, ਤੇ ਬੜਾ ਕੁਝ ਹੋ ਸਕਦਾ ਹੈ। ਇਸ ਕਰਕੇ ਚਰਚਾ ਆਈ ਕਿ ਪਾਰਟੀ ਨੇ ਆਪਣਾ ਅੰਦਰ ਸਭ ਕੁਝ ਸਮੇਟ ਲਿਆ। ਵੈਸੇ ਤਾਂ ਸਾਰੀਆਂ ਪਾਰਟੀਆਂ 'ਚ ਹੀ ਖਲਾਰਾ ਪੈਂਦਾ ਰਹਿੰਦਾ, ਇਹਦੇ ਤੋਂ ਕੋਈ ਵੀ ਪਾਰਟੀ ਬਚੀ ਨਹੀਂ ਅੰਦਰੂਨੀ ਕਲੇਸ਼ ਤੋਂ, ਪਰ ਆਮ ਆਦਮੀ ਪਾਰਟੀ ਦੀ ਸੱਤਾ ਇਸ ਕਰਕੇ ਚਰਚਾ ਹੁੰਦੀ ਹੈ। ਹੁਣ ਤੁਸੀਂ ਦੇਖੋ, ਜਿਹੜਾ ਮੁੱਖ ਮੰਤਰੀ ਦਾ ਅਹੁਦਾ ਹੈ ਇਹ ਸੰਵਿਧਾਨਕ ਅਹੁਦਾ ਹੈ, ਇਸ ਕਰਕੇ ਹੀ ਜਿਹੜੀਆਂ ਡਿਵੈਲਪਮੈਂਟ ਅਥਾਰਟੀਆਂ ਨੇ ਇਹਨਾਂ ਦੀ ਪਾਵਰ ਮੁੱਖ ਮੰਤਰੀ ਕੋਲ ਰੱਖੀ ਗਈ ਸੀ। ਹੁਣ ਜਦੋਂ ਇਸ ਮਾਮਲੇ ਤੇ ਕਈ ਚੈਨਲਾਂ ਤੇ ਸਿੱਧੀ ਬਹਿਸ ਹੋਈ, ਕੇਂਦਰੀ ਮੰਤਰੀ ਰਵਨੀਤ ਬਿੱਟੂ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਪ੍ਰਧਾਨ ਨੇ ਅਮਨ ਅਰੋੜਾ ਸਾਹਿਬ ਤੇ ਨਾਲੇ ਉਹ ਮੰਤਰੀ ਨੇ, ਉਹਨਾਂ ਦੀ ਬਹਿਸ ਹੋਈ। ਸਿੱਧਾ ਸਿੱਧਾ ਰਵਨੀਤ ਬਿੱਟੂ ਕੇਂਦਰੀ ਮੰਤਰੀ ਨੇ ਕਿਹਾ ਵੀ ਭਗਵੰਤ ਮਾਨ ਦਾ ਹਰਾ ਪੈਨ ਖੋਹ ਕੇ ਤੇ ਅਮਨ ਅਰੋੜੇ ਨੂੰ ਦਿੱਤਾ ਜਾ ਰਿਹਾ ਹੈ, ਤੇ ਅਮਨ ਅਰੋੜਾ ਫਿਰ ਇਹ ਪੈਨ ਆਪਦੇ ਜਿਹੜੇ ਖਾਸ ਨੇ ਉਹਨਾਂ ਨੂੰ ਫੜਾ ਰਿਹਾ ਹੈ। ਅਮਨ ਅਰੋੜਾ ਸਾਹਿਬ ਤੇ ਰਵਨੀਤ ਬਿੱਟੂ ਦੀ ਕਾਫੀ ਤਿੱਖੀ ਚਰਚਾ ਕੁਝ ਨੈਸ਼ਨਲ ਚੈਨਲਾਂ ਦੇ ਉੱਪਰ ਹੋਈ, ਮੈਂ ਵੀ ਸੁਣੀ, ਤੁਸੀਂ ਵੀ ਸੁਣੀ ਹੋਣੀ ਹੈ ਅੱਜ। ਤਾਂ ਉੱਥੇ ਰਵਨੀਤ ਬਿੱਟੂ ਇਹ ਦੋਸ਼ ਲਾ ਰਿਹਾ ਸੀ ਕਿ ਦੇਖੋ, ਸਾਰੀ ਪਾਵਰ ਹੌਲੀ ਹੌਲੀ ਕਰਕੇ ਭਗਵੰਤ ਮਾਨ ਤੋਂ ਖੋਹ ਰਹੇ ਨੇ, ਭਗਵੰਤ ਮਾਨ ਦੀ ਇੱਜ਼ਤ ਰੋਲਤੀ। ਇੱਥੋਂ ਤੱਕ ਰਵਨੀਤ ਬਿੱਟੂ ਨੇ ਕਿਹਾ ਕਿ ਭਗਵੰਤ ਮਾਨ ਵੀ ਬੋਲ ਨਹੀਂ ਰਿਹਾ ਤੇ ਪੱਗ ਇੱਕ ਤਰ੍ਹਾਂ ਨਾਲ ਦਿੱਲੀ ਵਾਲਿਆਂ ਦੇ ਪੈਰਾਂ 'ਚ ਰੱਖੀ ਬੈਠਾ। ਪਰ ਅੱਗੋਂ ਜਵਾਬ ਦਿੱਤਾ ਅਮਨ ਅਰੋੜਾ, ਜਿਹੜੇ ਆਮ ਆਦਮੀ ਪਾਰਟੀ ਦੇ ਪ੍ਰਧਾਨ, ਉਹਨਾਂ ਨੇ, ਉਹ ਕਹਿੰਦੇ ਬਿਲਕੁਲ ਝੂਠੇ ਦੋਸ਼ ਲਾ ਰਹੇ ਹੋ। ਉਹ ਕਹਿੰਦੇ ਮੁੱਖ ਮੰਤਰੀ ਦੇ ਕੋਲ ਕੰਮ ਦਾ ਬੋਝ ਜ਼ਿਆਦਾ ਹੈ ਤੇ ਇਸ ਕਰਕੇ ਉਹਨਾਂ ਦਾ ਕੰਮ ਦਾ ਬੋਝ ਹਲਕਾ ਕਰਨ ਦੇ ਲਈ ਇਹ ਜਿਹੜੇ ਮਹਿਕਮੇ ਨੇ, ਇਹ ਚੀਫ ਸੈਕਟਰੀ ਨੂੰ ਦਿੱਤੇ ਗਏ ਨੇ। ਪਰ ਹੈਰਾਨਗੀ ਦੀ ਗੱਲ ਇਹ ਆ, ਤੁਸੀਂ ਸੋਚੋ, ਜੇਕਰ ਮੁੱਖ ਮੰਤਰੀ ਦਾ ਕੰਮ ਦਾ ਬੋਝ ਹਲਕਾ ਕਰਨਾ ਹੋਵੇ ਤੇ ਆਰਜੀ ਤੌਰ ਤੇ ਕੰਮ ਵੰਡਾਉਣ ਦੇ ਲਈ ਕਿਸੇ ਦੂਜੇ ਮੰਤਰੀ ਨਾਲ ਕੰਮ ਸ਼ੇਅਰ ਕੀਤਾ ਜਾ ਸਕਦਾ ਹੈ, ਉਹਨੂੰ ਕੁਝ ਪਾਵਰਾਂ ਦਿੱਤੀਆਂ ਜਾ ਸਕਦੀਆਂ। ਚੀਫ ਸੈਕਟਰੀ ਜਿਹੜਾ ਇੱਕ ਆਈਏਐਸ ਬਿਊਰੋਕਰੇਟ ਹੈ, ਇੱਕ ਅਫਸਰ ਹੈ, ਅਫਸਰਸ਼ਾਹੀ ਦਾ ਬੰਦਾ, ਜਿਹੜਾ ਲੋਕਾਂ ਦੀਆਂ ਵੋਟਾਂ ਨਾਲ ਚੁਣਿਆ ਨਹੀਂ ਗਿਆ, ਜਿਹਨੂੰ ਲੋਕਾਂ ਤੱਕ ਕੋਈ ਗਰਜ ਨਹੀਂ ਗੀ, ਉਹਨੂੰ ਪਾਵਰਾਂ ਦੇ ਦੇਣੀਆਂ, ਇਹ ਕਿੱਡੀ ਵੱਡੀ ਗੱਲ ਹੈ। ਹੁਣ ਇਹ ਵੀ ਕਿਹਾ ਜਾ ਰਿਹਾ ਵੀ ਇਹ ਪੰਜਾਬ ਨਾਲ ਧੋਖਾ ਹੈ, ਕਿਉਂਕਿ ਇਹ ਜਿਹੜਾ ਫੈਸਲਾ ਕੀਤਾ ਹੈ, ਇਹ ਇਕੱਲਾ ਆਮ ਆਦਮੀ ਪਾਰਟੀ ਦੀ ਸਰਕਾਰ ਤੱਕ ਸੀਮਤ ਨਹੀਂ ਰਹਿਣਾ। ਇਹ ਇਹਨਾਂ ਨੇ ਨੀਤੀ ਬਣਾਤੀ ਹੈ, ਇਹ ਆਉਣ ਵਾਲੀਆਂ ਸਰਕਾਰਾਂ ਨੂੰ ਵੀ ਇੰਜ ਹੀ ਚੀਫ ਸੈਕਟਰੀ ਨੂੰ ਪਾਵਰ ਦੇਣੀ ਪਿਆ ਕਰੇਗੀ, ਜੇਕਰ ਉਹ ਇਸ ਨੀਤੀ ਨੂੰ ਕੈਬਨਿਟ ਦੇ ਵਿੱਚ ਦੁਬਾਰਾ ਨਹੀਂ ਬਦਲਣਗੇ। ਹੁਣ ਕੁਝ ਲੋਕ ਕਹਿ ਰਹੇ ਨੇ ਵੀ ਇਹਨੂੰ ਚੁਣੌਤੀ ਅਦਾਲਤ ਦੇ ਵਿੱਚ ਵੀ ਦਿੱਤੀ ਜਾਏਗੀ ਤੇ ਦੇਣੀ ਚਾਹੀਦੀ ਹੈ, ਕਿਉਂਕਿ ਇਹ ਜਿਹੜਾ ਬਦਲਣਾ ਸੀ ਸਭ ਕੁਝ, ਇਹ ਤਾਂ ਵਿਧਾਨ ਸਭਾ ਦੇ ਸੈਸ਼ਨ 'ਚ ਬਦਲਿਆ ਜਾ ਸਕਦਾ ਹੈ, ਪਰ ਇਹਨਾਂ ਨੇ ਆਪੇ ਹੀ ਬਦਲਤਾ ਮੀਟਿੰਗ ਦੇ ਵਿੱਚ। ਵੇਖੋ, ਇੱਥੇ ਬਹੁਤ ਸਾਰਾ ਕੁਝ ਜਿਹੜਾ ਹੈ ਉਹ ਅੰਦਰ ਖਾਤੇ ਚੱਲ ਰਿਹਾ ਹੈ, ਜਿਹੜਾ ਆਮ ਪਬਲਿਕ 'ਚ ਕਦੇ ਨਸ਼ਰ ਨਹੀਂ ਹੁੰਦਾ। ਪਾਰਟੀਆਂ ਦੇ ਅੰਦਰ ਕੀ ਕੁਝ ਚੱਲਦਾ ਹੈ, ਇਹ ਕਦੇ ਛੇਤੀ ਕੀਤੇ ਬਾਹਰ ਨਹੀਂ ਆਉਣ ਦਿੱਤਾ ਜਾਂਦਾ। ਡਿਸਪਲਿਨ ਦੇ ਨਾਂ ਤੇ ਬੜਾ ਕੁਝ ਅੰਦਰੇ ਅੰਦਰ ਢੱਕ ਲਿਆ ਜਾਂਦਾ ਹੈ। ਹੁਣ ਜਦੋਂ ਲੁਧਿਆਣੇ ਦੇ ਵਿੱਚ ਚੋਣਾਂ ਹੋਈਆਂ ਨੇ, ਤਾਂ ਲੁਧਿਆਣੇ ਦੀਆਂ ਚੋਣਾਂ ਦੇ ਵਿੱਚ ਜਿਹੜੀ ਜਿਮਨੀ ਚੋਣ ਦੇ ਵਿੱਚ ਬੜੇ ਵੱਡੇ ਸਵਾਲ ਉੱਠੇ ਨੇ, ਬਹੁਤ ਸਾਰੀ ਚਰਚਾ ਚੱਲੀ। ਜਦੋਂ ਵੋਟਾਂ ਪੈਣ ਤੋਂ 4 ਦਿਨ ਪਹਿਲਾਂ ਭਗਵੰਤ ਮਾਨ ਚੋਣ ਪ੍ਰਚਾਰ ਵਿੱਚੇ ਛੱਡ ਕੇ ਚਲੇ ਗਏ, ਕੇਜਰੀਵਾਲ ਸਾਹਿਬ ਵੀ ਗੁਜਰਾਤ ਚਲੇ ਗਏ, ਉਦੋਂ ਇਹ ਚਰਚਾ ਭਖੀ ਵੀ ਇਹਨਾਂ ਦੋਨਾਂ 'ਚ ਫੇਰ ਖਟਕੀ ਹੈ। ਪਰ ਭਗਵੰਤ ਮਾਨ ਸਾਹਿਬ ਜਿਹੜੇ ਨੇ, ਉਹਨਾਂ ਬਾਰੇ ਇਹ ਜਾਣਕਾਰੀ ਬਾਅਦ 'ਚ ਆਈ ਵੀ ਉਹ ਤਾਂ ਉਹਨਾਂ ਦੀ ਸਿਹਤ ਠੀਕ ਨਹੀਂ ਸੀ, ਉਹ ਹਸਪਤਾਲ ਗਏ ਸੀ। ਤੇ ਮਜੀਠੀਏ ਵਰਗਿਆਂ ਨੇ ਸਵਾਲ ਇਹ ਚੁੱਕਤੇ ਸੀ ਵੀ ਭਗਵੰਤ ਮਾਨ ਨੇ ਪੀਤੀ ਹੈ ਤੇ ਜ਼ਿਆਦਾ ਪੀਣ ਕਰਕੇ ਉਹਦਾ ਲੀਵਰ ਜਿਹੜਾ ਲਗਾਤਾਰ ਖਰਾਬ ਰਹਿਣ ਲੱਗ ਪਿਆ ਤੇ ਇਸ ਕਰਕੇ ਉਹਨੂੰ ਹਸਪਤਾਲ 'ਚ ਦਾਖਲ ਹੋਣਾ ਪਿਆ। ਮਜੀਠੀਏ ਹੋਰਾਂ ਨੇ ਤੇ ਇੱਥੋਂ ਤੱਕ ਕਹਿਤਾ ਵੀ ਲੀਵਰ ਦੇ ਡਾਕਟਰ ਵੀ ਮੰਗਾਏ ਗਏ ਨੇ। ਤੇ ਕੱਲ ਭਗਵੰਤ ਮਾਨ ਨੇ ਇਸ ਗੱਲ ਦਾ ਦਿੱਤਾ ਜਵਾਬ।
Bhagwant Maan ਕਹਿੰਦਾ ਵੀ ਦੇਖੋ, ਇਹ ਮਜੀਠੀਏ ਨੂੰ ਜ਼ਿਆਦਾ ਹੀ ਪਤਾ ਲੱਗ ਜਾਂਦਾ। ਉਹ ਕਹਿੰਦਾ ਮੈਂ ਚਾਹੇ ਕਿਸੇ ਬੰਦੇ ਦਾ ਪਤਾ ਲੈਣ ਚਲਾ ਜਾਵਾਂ ਕਿਸੇ ਯਾਰ ਬੇਲੀ ਦਾ ਹਸਪਤਾਲ, ਤਾਂ ਵੀ ਮਜੀਠੀਆ ਕਹਿ ਦਿੰਦਾ ਵੀ ਇਹਨੇ ਪੀਤੀ ਸੀ ਤਾਂ ਹਸਪਤਾਲ ਗਿਆ ਤੇ 3:30 ਵਜੇ ਇਹਨੂੰ ਡਾਕਟਰ ਆਹ ਦਵਾਈ ਦੇਣਗੇ। ਕਹਿੰਦਾ ਮਜੀਠੀਏ ਨੂੰ ਪਤਾ ਨਹੀਂ ਕਿਵੇਂ ਪਤਾ। ਫਿਰ ਭਗਵੰਤ ਮਾਨ ਨੇ ਅੱਗੋਂ ਟਕੋਰ ਮਾਰੀ, ਕਹਿੰਦਾ ਜਿਹੜਾ ਬਿਕਰਮ ਮਜੀਠੀਏ ਦਾ ਜੀਜਾ ਸੁਖਬੀਰ ਬਾਦਲ ਹੈ, ਕਹਿੰਦਾ ਉਹ ਕਦੀ ਇਧਰਲੀ ਬਾਂਹ ਤੜਾਈ ਫਿਰਦਾ ਹੁੰਦਾ, ਕਦੀ ਇਧਰਲੀ ਤੜਾਈ ਫਿਰਦਾ, ਕਦੇ ਲੱਤ ਨੂੰ ਪਲਸਤਰ ਲਵਾਈ ਫਿਰਦਾ, ਉਹ ਕੀ ਖਾ ਕੇ ਕੀ ਪੀ ਕੇ ਡਿੱਗਦਾ ਹੈ? ਕਹਿੰਦਾ ਇਹਦੇ ਬਾਰੇ ਮਜੀਠੀਆ ਕਦੇ ਕੁਝ ਬੋਲਿਆ ਹੀ ਨਹੀਂ। ਇਹ ਗੱਲਾਂ ਭਗਵੰਤ ਮਾਨ ਨੇ ਆਖੀਆਂ। ਦੇਖੋ, ਉਹ ਗੱਲਾਂ ਨੂੰ ਛੱਡੋ, ਗੱਲ ਇਹ ਆ ਭਗਵੰਤ ਮਾਨ ਸਾਹਿਬ ਨੂੰ ਪੰਜਾਬ ਦੇ ਪੱਖ 'ਚ ਸਟੈਂਡ ਲੈਣਾ ਚਾਹੀਦਾ। ਇੱਕ ਗੱਲ ਠੋਕ ਵਜਾ ਕੇ ਕਹਿ ਦਿੰਦਾ ਮੈਂ, ਜਿੰਨੀ ਵੋਟ ਆਮ ਆਦਮੀ ਪਾਰਟੀ ਨੂੰ ਪੰਜਾਬ 'ਚ ਪਈ ਆ, ਬਾਕੀ ਸਾਰੀ ਪਾਰਟੀ ਦੇ ਸਾਰੇ ਲੀਡਰਾਂ ਨੂੰ 15% ਵੋਟ ਪਈ ਆ ਤੇ 85% ਵੋਟ ਕੱਲੇ ਭਗਵੰਤ ਮਾਨ ਦੇ ਮੂੰਹ ਨੂੰ ਪਈ ਆ। ਇਹ ਮੇਰਾ ਐਨਾਲਿਸਿਸ, ਪੋਲੀਟੀਕਲ ਐਨਾਲਿਸਿਸ ਆ। ਜੇ ਭਗਵੰਤ ਮਾਨ ਨੂੰ ਸੀਐਮ ਚਿਹਰਾ ਨਾ ਐਲਾਨਦੇ, ਸ਼ਾਇਦ ਇਹਨਾਂ ਦੀ ਸਰਕਾਰ ਹੀ ਨਾ ਬਣਦੀ। ਸ਼ਾਇਦ ਜੇ ਸਰਕਾਰ ਬਣਦੀ ਤਾਂ ਬੜੇ ਥੋੜੇ ਮਾਰਜਨ ਨਾਲ ਕੋਈ ਮਤਲਬ ਕੋਈ 60 ਕੁ ਸੀਟਾਂ ਦੇ ਹਿਸਾਬ ਨਾਲ ਬਣ ਸਕਦੀ ਸੀ। ਪਰ ਜਿਸ ਹਿਸਾਬ ਦੇ ਨਾਲ ਸੀਟਾਂ 92 ਆਈਆਂ, ਉਹ ਭਗਵੰਤ ਮਾਨ ਕਰਕੇ ਆਈਆਂ, ਇਹ ਗੱਲ ਪੁਖਤਾ ਹੈ। ਉਸ ਤੋਂ ਬਾਅਦ ਭਗਵੰਤ ਮਾਨ ਸਾਹਿਬ ਨੂੰ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਕੱਲਿਆਂ ਨੂੰ ਮੁੱਖ ਨਹੀਂ ਰੱਖਣਾ ਚਾਹੀਦਾ ਸੀ, ਪੰਜਾਬ ਨੂੰ ਮੁੱਖ ਰੱਖਣਾ ਚਾਹੀਦਾ ਸੀ, ਪੰਜਾਬੀਆਂ ਨੂੰ ਮੁੱਖ ਰੱਖਣਾ ਚਾਹੀਦਾ ਸੀ ਔਰ ਪੰਜਾਬ ਦੇ ਹੱਕ ਪੱਖ 'ਚ ਖੜਨਾ ਚਾਹੀਦਾ ਸੀ, ਮਜ਼ਦੂਰਾਂ ਦੇ ਹੱਕ 'ਚ, ਕਿਸਾਨਾਂ ਦੇ ਹੱਕ 'ਚ, ਕੱਚੇ ਮੁਲਾਜ਼ਮਾਂ ਦੇ ਹੱਕ 'ਚ, ਬੇਰੁਜ਼ਗਾਰਾਂ ਦੇ ਹੱਕ 'ਚ, ਔਰਤਾਂ ਦੇ ਹੱਕ 'ਚ। ਔਰ ਜੇਕਰ ਉੱਪਰਲੀ ਲੀਡਰਸ਼ਿਪ ਚੂੰ ਚੜਕ ਕਰਦੀ ਸੀ ਤਾਂ ਮੈਨੂੰ ਲੱਗਦਾ ਭਗਵੰਤ ਮਾਨ ਆਪ ਵੀ ਇੱਕ ਸ਼ੇਰ ਬੋਲਦੇ ਹੁੰਦੇ ਆ, "राज तो उनका होता है जिनका दिलों पे राज होता है, यूं कहने को तो मुर्गे के सिर पे भी ताज होता है।" ਤੇ ਮਾਨ ਸਾਹਿਬ, ਇਹ ਮੁਰਗੇ ਦੇ ਸਿਰ ਵਾਲਾ ਤਾਜ, ਇਹਦਾ ਆਪਾਂ ਕਰਨਾ ਕੀ ਆ? ਮੁੱਖ ਮੰਤਰੀ ਚਾਹੇ ਤੁਸੀਂ 6 ਮਹੀਨੇ ਹੀ ਰਹਿੰਦੇ, ਪਰ ਕੇਰਾਂ ਵਿਖਾ ਦਿੰਦੇ ਵੀ ਮੈਂ ਤੇ ਆਹ ਚਾਹਣਾ ਤੇ ਇਹ ਮੈਥੋਂ ਆਹ ਕਰਾਉਂਦੇ ਨੇ। ਮੈਂ ਕਹਿੰਦਾ ਅਗਲੀ ਵਾਰ ਫਿਰ ਮੰਨ ਲਓ ਭਗਵੰਤ ਮਾਨ ਪੋਜੀਸ਼ਨ ਲੈ ਕੇ ਅਲੱਗ ਹੋ ਜਾਂਦੇ, ਅਗਲੀ ਵਾਰ ਫਿਰ ਭਗਵੰਤ ਮਾਨ ਦੀ ਸਰਕਾਰ ਪੱਕੀ ਬਣ ਜਾਣੀ ਸੀ ਪੰਜਾਬ 'ਚ, ਕਿਉਂਕਿ ਲੋਕਾਂ ਨੂੰ ਐ ਲੱਗਣਾ ਸੀ ਉਹਨੂੰ ਕੰਮ ਨਹੀਂ ਕਰਨ ਦਿੱਤਾ, ਉਹ ਪਾਸੇ ਹੋ ਗਿਆ, ਉਹਨੇ ਆਪਦੀ ਵੱਖਰੀ ਪਾਰਟੀ ਬਣਾ ਲਈ ਹੈ। ਅਗਲੀ ਵਾਰ ਫੇਰ ਲੋਕਾਂ ਨੇ ਮੌਕਾ ਦੇ ਦੇਣਾ ਹੈ। ਪਰ ਜਿਸ ਤਰੀਕੇ ਨਾਲ ਪੰਜਾਬ 'ਚ ਕੰਮ ਹੋਇਆ, ਸਾਰੇ ਤਬਕਿਆਂ ਦੇ ਲੋਕ ਅੰਦਰੇ ਅੰਦਰ ਨਾਰਾਜ਼ ਨੇ। ਥੋੜੇ ਜਿਹੇ ਜਿਹੜੇ ਪਾਰਟੀ ਦੇ ਨਾਲ ਜੁੜੇ ਚਹੇਤੇ ਹੁੰਦੇ ਨੇ, ਉਹਨਾਂ ਨੂੰ ਛੱਡ ਕੇ ਬਾਕੀ ਲੋਕ ਖੁਸ਼ ਨਹੀਂ ਗੇ।
ਵੱਡੀ ਗਿਣਤੀ ਕਿਸਾਨ, ਉਹ ਕਹਿੰਦੇ ਨੇ ਸਾਨੂੰ 5 ਮਿੰਟ 'ਚ ਸਾਰੀਆਂ ਫਸਲਾਂ ਤੇ MSP ਦਾ ਲਾਰਾ ਦੇ ਕੇ ਵੋਟਾਂ ਪਵਾਈਆਂ। ਔਰਤਾਂ ਕਹਿੰਦੀਆਂ ਸਾਨੂੰ 1000 ਰੁਪਈਆ ਹਰ ਮਹੀਨੇ ਦੇਣ ਦਾ ਕਹਿ ਕੇ ਸਾਥੋਂ ਵੋਟਾਂ ਲਈਆਂ। ਕੱਚੇ ਮੁਲਾਜ਼ਮ ਕਹਿੰਦੇ ਆ ਸਾਨੂੰ ਆਉਂਦਿਆਂ ਹੀ ਪੱਕੇ ਕਰ ਦੇਣ ਦਾ ਲਾਰਾ ਦੇ ਕੇ ਸਾਥੋਂ ਵੋਟਾਂ ਲਈਆਂ। ਬੇਰੁਜ਼ਗਾਰ ਕਹਿੰਦੇ ਆ ਸਾਨੂੰ ਸਾਰਿਆਂ ਨੂੰ ਹਰੇ ਪੈਨ ਨਾਲ ਨੌਕਰੀਆਂ ਦੇਣ ਦਾ ਵਾਅਦਾ ਕਰਕੇ ਸਾਥੋਂ ਵੋਟਾਂ ਲਈਆਂ। ਬੇਰੁਜ਼ਗਾਰ ਇਹ ਵੀ ਕਹਿੰਦੇ ਆ ਸਾਨੂੰ ਕਿਹਾ ਸੀ ਬੇਰੁਜ਼ਗਾਰੀ ਭੱਤਾ ਦੇਵਾਂਗੇ ਜਿੰਨਾ ਚਿਰ ਨੌਕਰੀ ਨਹੀਂ ਦਿੱਤੀ ਗਈ। ਮਜ਼ਦੂਰ ਕਹਿੰਦੇ ਆ ਸਾਨੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਇਹ ਗੀਤ ਗਾ ਕੇ ਤੇ ਤੁਹਾਨੂੰ ਪੰਚਾਇਤੀ ਜ਼ਮੀਨਾਂ 'ਚ 10-10 ਮਰਲਿਆਂ ਦੇ ਪਲਾਟ ਦਿਆਂਗੇ, ਆਹ ਕਰਾਂਗੇ, ਉਹ ਕਰਾਂਗੇ ਦੇ ਨਾਅਰੇ ਲਾਰੇ ਦੇ ਕੇ ਤੇ ਸਾਥੋਂ ਵੋਟਾਂ ਲਈਆਂ ਗਈਆਂ ਤੇ ਬਾਅਦ 'ਚ ਦਿੱਤਾ ਕੱਖ ਨਹੀਂ ਗਿਆ। ਅੱਜ ਉਹ ਸਾਰੇ ਤਬਕੇ ਆਮ ਆਦਮੀ ਪਾਰਟੀ ਤੇ ਸਵਾਲ ਉਠਾਉਂਦੇ ਨੇ, ਨਾਰਾਜ਼ ਨੇ ਤੇ ਆਮ ਆਦਮੀ ਪਾਰਟੀ ਨੂੰ ਹੁਣ ਸੋਚਣਾ ਚਾਹੀਦਾ ਹੈ ਵੀ ਉਹਨਾਂ ਨੇ ਕਰਨਾ ਕੀ ਹੈ। ਦੇਖੋ, ਅੱਜ ਜਿਹੜੇ ਵੱਡੇ ਸਵਾਲ ਉੱਠੇ ਨੇ, ਵਿਰੋਧੀਆਂ ਨੇ ਉਠਾਏ ਨੇ, ਪੰਜਾਬ 'ਚ ਰੌਲਾ ਪਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਤੋਂ ਪਾਵਰਾਂ ਖੋਹੀਆਂ ਜਾ ਰਹੀਆਂ, ਮਹਿਕਮੇ ਖੋਹੇ ਜਾ ਰਹੇ ਨੇ, ਇਹ ਸਿਲਸਿਲਾ ਹੋਰ ਅੱਗੇ ਵਧ ਸਕਦਾ ਹੈ। ਪਿਛਲੇ ਟਾਈਮ ਤੋਂ ਜਿੰਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਕਰੀਬੀ ਉਹਦੇ ਸਲਾਹਕਾਰ ਲਾਏ ਸੀ, OSD ਲਾਏ ਸੀ, ਮੀਡੀਆ ਸਲਾਹਕਾਰ ਲਾਏ ਸੀ, ਉਹਨਾਂ ਸਾਰਿਆਂ ਨੂੰ ਹਟਾਉਣ ਦੀਆਂ ਖਬਰਾਂ ਆਉਂਦੀਆਂ ਰਹੀਆਂ ਤੇ ਦਿੱਲੀ ਵਾਲਿਆਂ ਨੂੰ ਲਾਉਣ ਦੀਆਂ ਖਬਰਾਂ ਆਉਂਦੀਆਂ ਰਹੀਆਂ। ਆਮ ਆਦਮੀ ਪਾਰਟੀ ਨੂੰ ਆਮ ਲੋਕਾਂ ਦੇ ਵਿੱਚ ਇਸ ਗੱਲ ਦਾ ਕੀ ਅਸਰ ਹੋ ਰਿਹਾ, ਉਹ ਦਿਖ ਹੀ ਨਹੀਂ ਰਿਹਾ। ਅਸਲ 'ਚ ਜਦੋਂ ਕੋਈ ਬੰਦਾ ਮੰਤਰੀ ਬਣ ਜਾਂਦਾ ਜਾਂ ਵੱਡਾ ਲੀਡਰ ਬਣ ਜਾਂਦਾ ਨਾ, ਉਦੋਂ ਇੱਕ ਸੱਚੀ ਵੱਡੀ ਪ੍ਰੋਬਲਮ ਆ ਜਾਂਦੀ ਹੈ। ਇੱਕ ਤਾਂ ਉਹਦੇ ਮੂੰਹ ਤੇ ਕੋਈ ਸੱਚੀ ਗੱਲ ਮਾਰਦਾ ਨਹੀਂ, ਬੋਲਦਾ ਨਹੀਂ। ਦੂਜਾ, ਜਿੰਨੇ ਉਹਨੂੰ ਮਿਲਦੇ ਨੇ, ਖਾਸਮ ਖਾਸ ਜੇ ਮਿਲਦੇ ਨੇ, ਸਾਰਿਆਂ ਨੂੰ ਪਤਾ ਪੰਪ ਲਾਇਆਂ ਕੰਮ ਦਿੰਦੇ ਆ ਮੰਤਰੀ। ਉਹ ਫਿਰ ਪੰਪ ਹੀ ਦੇਈ ਜਾਂਦੇ ਨੇ, ਮਾਨ ਸਾਹਿਬ, ਮੰਤਰੀ ਸਾਹਿਬ, ਬਹੁਤ ਜੀ ਆਪਣੀ ਬੜੀ ਬੱਲੇ ਬੱਲੇ ਹੋਈ ਪਈ ਆ ਜੀ, ਲੋਕ ਬੜੇ ਖੁਸ਼ ਨੇ ਜੀ। ਪਰ ਅਸਲੀਅਤ ਉਦੋਂ ਪਤਾ ਲੱਗਦੀ ਹੁੰਦੀ ਜਦੋਂ ਵੋਟਾਂ ਦਾ ਰਿਜ਼ਲਟ ਆਉਂਦਾ। ਸੁਖਬੀਰ ਬਾਦਲ ਸਾਹਿਬ ਨੂੰ ਵੀ ਭੁਲੇਖਾ ਸੀ, ਉਹ ਵੀ ਕਹਿੰਦੇ ਹੁੰਦੇ ਸੀ 25 ਸਾਲ ਰਾਜ ਕਰਾਂਗੇ ਲਗਾਤਾਰ, ਤੇ ਲੋਕਾਂ ਨੇ ਅਗਲੀਆਂ ਵੋਟਾਂ 'ਚ ਲਾਹ ਕੇ ਉਹ ਕਰਤੇ ਵੀ ਤੁਸੀਂ ਘਰੇ ਜਾਓ, ਬੋਰੀ ਬਿਸਤਰਾ ਬੰਨ੍ਹੋ। ਤੇ ਉਦੋਂ ਬਾਅਦ ਅੱਜ ਤੱਕ ਤੇ ਆਉਣ ਵਾਲੇ ਪਤਾ ਨਹੀਂ ਕਿੰਨੀ
ਹਾਂਜੀ, ਇਹ ਜੋ ਅੱਜ ਦਾ ਮਾਮਲਾ ਸੀਐਮ Bhagwant maan ਨੂੰ ਲੈ ਕੇ ਜੋ ਬਈ ਇਹ ਖਬਰ ਆਈ ਹੈ ਸਾਹਮਣੇ, ਜਿਹਦੇ ਵਿੱਚ ਸੀਐਮ ਭਗਵੰਤ ਮਾਨ ਤੋਂ ਸਾਰੀ ਪਾਵਰ ਖੋਹ ਲਿੱਤੀ ਗਈ ਹੈ, ਜਿਹਦੇ ਵਿੱਚ ਚੀਫ ਸੈਕਟਰੀ ਨੂੰ ਮੇਨ ਅਹੁਦੇ ਤੇ, ਜੋ ਗੱਲ ਕਰੀਏ ਆਪਾਂ, ਸੀਐਮ ਭਗਵੰਤ ਮਾਨ ਨੂੰ ਹਟਾ ਦਿੱਤਾ ਗਿਆ। ਤਾਂ ਹੁਣ ਪੰਜਾਬ 'ਚ ਜੋ ਪਾਵਰ ਰਹਿ ਗਈ, ਹੁਣ ਸੈਕਟਰੀ ਨੂੰ ਦਿੱਤੀ ਜਾਊਗੀ। ਇਹ ਕਿਸ ਕਰਕੇ ਹੋਇਆ, ਕਿਸ ਇਹ ਦਬਾਅ 'ਚ ਆ ਕੇ ਹੋਇਆ ਜੋ ਇਹ ਹਜੇ ਤੱਕ ਕੋਈ ਮਾਮਲਾ, ਕਿਉਂਕਿ ਸੀਐਮ ਭਗਵੰਤ ਮਾਨ ਕਹਿ ਰਿਹਾ, ਜਿਹਦਾ ਸਿੱਧਾ ਸਾਫ਼ ਪਤਾ ਲੱਗਦਾ ਵੀ ਕਹਿੰਦੇ ਵੀ ਮੇਰੇ ਤੋਂ ਤਾਂ ਕੰਮ ਨਹੀਂ ਸੰਭਦਾ। ਹੁਣ ਇਹ ਦੱਸੋ, ਮੈਂ ਤਾਂ ਪਹਿਲੀ ਵਾਰ ਦੇਖ ਰਿਹਾ ਇਹ ਲੀਡਰ ਵੀ ਜਿਹੜਾ ਕਹਿੰਦਾ ਮੇਰੇ ਤੋਂ ਪੰਜਾਬ ਦੇ ਕੰਮ ਨਹੀਂ ਹੁੰਦੇ। ਤਾਂ ਇਹ ਅੱਜ ਦੇ ਜੋ ਵਿਚਾਰ ਆ, ਇਹ ਤੁਹਾਡੇ ਨਾਲ ਸਾਂਝੇ ਜ਼ਰੂਰ ਕਰਨੇ ਸੀ। ਤਾਂ ਬਈ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਹਾਂ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦੇ ਰਹੋ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।